ਬਹੁਤ ਹੀ ਭਾਗਾਂ ਭਰੇ ਦਿਨ ਤੇ ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਰੋਜ਼ਗਾਰ ਤੇ ਲੱਗੇ ਨੇ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਵਧਾਈਆਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਿਜਲੀ ਮੰਤਰੀ ਜੋ ਕਿ ਜੰਡਿਆਲਾ ਗੁਰੂ ਹਲਕੇ ਤੋਂ ਐਮ ਐਲ ਏ ਨੇ, ਹਰਭਜਨ ਸਿੰਘ ਜੀ, ਸਾਡੇ ਬਲਦੇਵ ਸਿੰਘ ਸਰਾਂ ਜੀ ਜਿਹੜੇ ਸੀ ਐਮ ਡੀ ਨੇ ਬਿਜਲੀ ਬੋਰਡ ਦੇ, ਰਾਹੁਲ ਤਿਵਾੜੀ ਜੀ ਜਿਹੜੇ ਸੈਕਟਰੀ ਨੇ ਬਿਜਲੀ ਬੋਰਡ ਦੇ, ਸਾਡੇ ਸੁਰ ਸਿੰਘ ਵਾਲਾ ਜਿਹੜੇ ਕਿ ਚੇਅਰਮੈਨ ਨੇ, ਮੈਂਬਰ ਨੇ, ਡਾਇਰੈਕਟਰ ਨੇ, ਔਰ ਬਿਜਲੀ ਬੋਰਡ ਦੇ ਸਾਰੇ ਜਿੰਨੇ ਵੀ ਅਧਿਕਾਰੀ ਇੱਥੇ ਬੈਠੇ ਨੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਵੀ ਦਿੰਦਾ। ਤੁਹਾਡੇ ਪਰਿਵਾਰ 'ਚ ਵਾਧਾ ਹੋਇਆ। ਗੱਲ ਇਹ ਨਹੀਂ ਹੈਗੀ ਕਿ ਮੈਂ ਕੋਈ ਅਹਿਸਾਨ ਕਰ ਰਿਹਾ ਤੁਹਾਡੇ ਤੇ, ਤੁਸੀਂ ਡਿਜ਼ਰਵ ਕਰਦੇ ਹੋ, ਤੁਸੀਂ ਬਹੁਤ ਸਾਲਾਂ ਤੋਂ ਡਿਜ਼ਰਵ ਕਰਦੇ ਸੀ, ਬੜੀ ਦੇਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ ਇਹ ਨੌਕਰੀਆਂ। ਕਈ ਤਾਂ ਧਰਨੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ ਜੀ। ਅਸੀਂ ਉਮਰ ਦੀ ਹੱਦ ਵਧਾ ਰਹੇ ਹਾਂ ਹੁਣ ਉਹਨਾਂ ਵਾਸਤੇ ਵੀ ਇਹਨਾਂ ਦਾ ਕੀ ਕਸੂਰ ਹੈ, ਵੀ ਕਿਸੇ ਨੇ ਕੁਝ ਸੋਚਿਆ ਹੀ ਨਹੀਂ ਜੀ। ਜਿਹੜਾ ਆਉਂਦਾ ਸੀ ਆਪਦੇ ਧੀਆਂ ਪੁੱਤਾਂ ਬਾਰੇ ਸੋਚਦਾ ਸੀ, ਲੋਕਾਂ ਬਾਰੇ ਤਾਂ ਸੋਚਿਆ ਨਹੀਂ ਉਹਨਾਂ ਨੇ। ਚੁੱਲ੍ਹੇ ਬੁਝਾ ਤੇ ਸੱਥਾਂ ਚੋਂ ਰੌਣਕਾਂ ਉੱਡ ਗਈਆਂ, ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਬਾਣੀ 'ਚ ਲਿਖਿਆ, ਚਿੰਤਾ ਖਾ ਗਈ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ, ਰੋਟੀ ਦੇ ਚੱਕਰਾਂ 'ਚ ਹੀ ਪਾ ਰੱਖਿਆ ਸੀ ਤਾਂ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਤੇਰਾਂ ਸੌ ਤੋਂ ਜ਼ਿਆਦਾ ਚੁੱਲ੍ਹੇ ਅੱਜ ਬਲਣਗੇ, ਪੰਜਾਹ ਹਜ਼ਾਰ ਦੇ ਨੇੜੇ ਤੇੜੇ ਪੌਣੇ ਤਿੰਨ ਸਾਲਾਂ 'ਚ ਨੌਕਰੀਆਂ ਦੇ ਚੁੱਕੇ ਹਾਂ ਅਸੀਂ। ਔਰ ਇੱਕ ਵੀ ਬੰਦਾ ਉਹਦੇ 'ਚੋਂ ਉੱਠ ਕੇ ਕਹਿ ਦੇ ਕਿ ਇੱਕ ਰੁਪਈਆ ਲੱਗਿਆ, ਇੱਕ ਰੁਪਈਆ ਲੱਗ ਗਿਆ ਸਾਡਾ ਸਿਫਾਰਿਸ਼ ਤੇ, ਜਾਂ ਕਿਸੇ ਮੰਤਰੀ ਨਹੀਂ ਜਾਣਦਾ ਸੀ ਸਾਨੂੰ ਤਾਂ ਕਰਕੇ ਸਾਨੂੰ ਨੌਕਰੀ ਨਹੀਂ ਮਿਲੀ, ਫਲਾਨੇ ਨੂੰ ਮੰਤਰੀ ਜਾਣਦਾ ਸੀ ਉਹਨੂੰ ਮਿਲ ਗਈ। ਇੱਕ ਬੰਦਾ ਕਹਦੇ ਉੱਠ ਕੇ, ਬਿਲਕੁਲ ਪਾਰਦਰਸ਼ਤਾ ਨਾਲ ਨੌਕਰੀ ਦਿੱਤੀਆਂ। ਔਰ ਬਿਜਲੀ ਬੋਰਡ ਤਾਂ ਖਾਸ ਤੌਰ ਤੇ ਲਾਈਫ ਲਾਈਨ ਹੈ ਪੰਜਾਬ ਦੀ। ਅਸੀਂ ਆਉਣ ਸਾਰ ਮਾਰਚ ਦੇ ਵਿੱਚ, ਮਾਰਚ ਬਾਈ ਦੇ ਵਿੱਚ ਤੁਸੀਂ ਜ਼ਿੰਮੇਵਾਰੀ ਸੌਂਪੀ ਸੀ। ਅਕਤੂਬਰ 'ਚ ਅਸੀਂ ਬੰਦ ਪਈ, ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਆਪਣੀ ਕੋਲੇ ਦੀ ਖਾਨ ਚਲਾ ਲਈ ਸੀ ਝਾਰਖੰਡ ਦੇ ਵਿੱਚ ਹੈ ਜੀ ਉਹ ਪਛਵਾੜਾ।
ਅਸੀਂ ਕਿਹਾ ਸਾਡੇ ਕੋਲੇ ਜਦੋਂ ਕੋਲੇ ਦੀ ਖਾਨ ਆਪਾਂ ਇੱਧਰੋਂ ਉੱਧਰੋਂ ਕਿਉਂ ਲੈਂਦੇ ਹਾਂ? ਉਹ ਇੱਧਰੋਂ ਉੱਧਰੋਂ ਤਾਂ ਲੈਂਦੇ ਸੀ, ਉਹਨਾਂ ਨੂੰ ਇੱਧਰੋਂ ਉੱਧਰੋਂ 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 ਹੋ ਜਾਂਦਾ ਸੀ। ਮੈਂ ਕਿਹਾ ਆਪਦੀ ਮਿੱਲ ਚਲਾਈਏ ਯਾਰ, ਆਪਦੀ ਜਿਹੜੀ ਹੈ ਖਾਨ ਚਲਾਈਏ, ਚੱਲਦੀ ਹੈ। ਤੇ ਕੋਲਾ ਆ ਗਿਆ ਤਾਂ ਸਾਡੇ ਕੋਲ ਇੰਨਾ ਕੋਲਾ ਆ ਗਿਆ ਕਿ ਸਾਨੂੰ ਪਤਾ ਲੱਗਿਆ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਹੈ ਜੀਵੀ ਕੇ ਕੰਪਨੀ ਦਾ ਸੀਗਾ, ਵੀ ਉਹ ਵਿਕ ਰਿਹਾ। ਅਸੀਂ ਕਿਹਾ ਕਰੋ ਗੱਲ ਸਾਡੇ ਨਾਲ, ਫਿਰ ਸਾਡੇ ਕੋਲ ਕੋਲਾ ਹੈਗਾ। ਪਹਿਲੀ ਵਾਰ ਹੋਇਆ ਨੇ ਆ ਕੇ ਗੌਰਮੈਂਟਾਂ ਨਾ ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ, ਦੋਸਤਾਂ ਮਿੱਤਰਾਂ ਨੂੰ। ਅਸੀਂ ਉਲਟਾ ਕੀਤਾ, ਅਸੀਂ ਪ੍ਰਾਈਵੇਟ ਅਦਾਰਾ ਖਰੀਦਿਆ, ਪੰਜ ਸੌ ਚਾਲੀ ਮੈਗਾਵਾਟ ਦਾ ਚੱਲਦਾ ਪਲਾਂਟ ਅਸੀਂ ਲਿਆ ਇੱਕ ਹਜ਼ਾਰ ਅੱਸੀ ਕਰੋੜ 'ਚ। ਬਹੁਤ ਸਸਤਾ ਸੌਦਾ ਜੀ ਇਹ, ਚੱਲਦਾ। ਨਾਲੇ ਜੇ ਉਸ ਤਰ੍ਹਾਂ ਦਾ ਲਾਉਣਾ ਹੋਵੇ ਅੱਜ ਚਾਰ ਸਾਲ ਲੱਗਣਗੇ ਤੇ ਉਹਦੀ ਕੀਮਤ ਹੋਊਗੀ ਅੱਠ ਕਰੋੜ ਪੈਂਤੀ ਲੱਖ ਰੁਪਇਆ ਪਰ ਯੂਨਿਟ, ਜਿਹੜੀ ਕਿ ਆਪਾਂ ਨੂੰ ਹੁਣ ਦੋ ਕਰੋੜ ਪਰ ਯੂਨਿਟ ਪਈ ਹੈ। ਯਾਨੀ ਕਿ ਆਪਾਂ ਪੰਜ ਹਜ਼ਾਰ ਕਰੋੜ ਦੀ ਚੀਜ਼ ਹਜ਼ਾਰ ਚ ਲੈ ਲਈ। ਘਟਾਇਆ, ਪੈਸੇ ਵੀ ਘਟਵਾਏ ਉਹਨਾਂ ਤੋਂ ਕਹਿ ਕੇ, ਜਿਵੇਂ ਜਿਵੇਂ ਆਪਾਂ ਆਪਦੇ ਆਪ ਦਾ ਪਰਿਵਾਰ ਦੀ ਸ਼ਾਪਿੰਗ ਕਰਨ ਜਾਂਦੇ ਹਾਂ, ਆਪਾਂ ਦੁਕਾਨ ਤੇ ਜਾ ਕੇ ਆਪਾਂ ਬਹਿਸਦੇ ਆ ਨਾ ਦੁਕਾਨਦਾਰ ਨਾਲ ਵੀ ਨਾ ਯਾਰ ਠੀਕ ਠੀਕ ਲਾ ਲਾ ਯਾਰ, ਕੋਈ ਨਹੀਂ ਯਾਰ ਤੇ ਤੇਰੇ ਤੋਂ ਸੌਦਾ ਲੈਂਦੇ ਆ, ਵੀ ਥੋੜੇ ਤਾਂ ਘਟਾ ਲਾ ਯਾਰ, ਥੋੜਾ ਜਿਹਾ ਐਂ ਨਾ ਕਰ, ਪੰਜ ਰੁਪਏ ਹੋਰ, ਐਂ ਕਰ ਕਰਕੇ ਅਸੀਂ ਪੰਜਾਬ ਦੇ ਪੈਸੇ ਨੂੰ ਅਸੀਂ ਬਚਾ ਰਹੇ ਹਾਂ, ਕਿਉਂਕਿ ਪੰਜਾਬ ਦਾ ਪੈਸਾ ਤੁਹਾਡਾ ਪੈਸਾ ਹੈ, ਤੁਹਾਡੇ ਤੇ ਲਾਉਣਾ ਹੈ। ਸੋ ਮੈਂ ਇਸ ਗੱਲ ਲਈ ਤੁਹਾਨੂੰ ਬਹੁਤ ਵਧਾਈ ਦਿੰਦਾ ਕਿ ਤੁਸੀਂ ਮਿਹਨਤ ਕੀਤੀ। ਕੰਪੀਟੀਸ਼ਨ ਅੱਜ ਅੱਜ ਬ੍ਰੇਨਸਟਾਰਮਿੰਗ ਹੋਊਗੀ, ਸਾਰੇ ਮਿਲੋਗੇ। ਜਿਵੇਂ ਉਹ ਦੱਸ ਰਹੀ ਸੀ ਕੁੜੀ ਕਿ ਮੈਨੂੰ ਕੋਈ ਮੁੰਡਾ ਮਿਲਿਆ, ਉਹ ਕਹਿੰਦਾ ਵੀ ਇਹ ਪੇਪਰ ਕਿਵੇਂ ਦਿੱਤਾ ਜਾਂਦਾ, ਪਤਾ ਲੱਗੂਗਾ ਅੱਜ। ਦੱਸੋ ਇੱਕ ਦੂਜੇ ਨੂੰ, ਗੁਆਂਢੀ ਆਉਣਗੇ ਤੁਹਾਡੇ ਕੋਲ, ਰਿਸ਼ਤੇਦਾਰ ਆਉਣਗੇ ਵੀ ਬਾਈ ਕਿਹੜਾ ਪੇਪਰ ਦਿੱਤਾ ਸੀ, ਜ਼ਰੂਰ ਦੱਸੋ। ਨੌਕਰੀਆਂ ਦੇਣ ਵਾਸਤੇ ਸਾਡੇ ਵੱਲੋਂ ਘਾਟ ਨਹੀਂ ਹੈਗੀ, ਤੁਸੀਂ ਪੇਪਰ ਦੇਣ ਵਾਲੇ ਬਣੋ ਬਸ। ਔਰ ਇਹ ਮੈਂ ਇਹ ਵੀ ਕਹਿਣਾ ਚਾਹੁੰਦਾ, ਹਰ ਹਰ ਇੱਕ ਹਰ ਵਾਰ ਕਹਿਣਾ ਮੈਂ ਕਿ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਇਹ ਤਾਂ ਇੱਕ ਸਮਝ ਲਓ ਮੌਕਾ ਮਿਲ ਗਿਆ, ਹੋਰ ਕੰਪੀਟੀਸ਼ਨ ਦੇ ਐਗਜ਼ਾਮ ਦੇ ਦਿਓ। ਮੇਰੇ ਕੋਲ ਇਹੋ ਜਿਹੇ ਵੀ ਐਗਜ਼ਾਮਪਲਾਂ ਨੇ ਕਿ ਦੋ ਦੋ ਸਾਲਾਂ 'ਚ ਤਿੰਨ ਤਿੰਨ ਨੌਕਰੀਆਂ, ਪਹਿਲਾਂ ਪਟਵਾਰੀ ਦੀ, ਫਿਰ ਐਸਡੀਓ, ਫਿਰ ਡੀਐਸਪੀ ਦੀ ਵੀ ਮਿਲ ਗਈ। ਹੁਣ ਮੌਕੇ ਮਿਲ ਰਹੇ ਆ ਤਾਂ ਮੌਕਿਆਂ ਦਾ ਫਾਇਦਾ ਉਠਾਓ। ਜਿਸ ਤਰ੍ਹਾਂ ਰਾਹੁਲ ਜਿਹੜਾ ਮੁੰਡਾ ਇਟਲੀ ਤੋਂ ਕਹਿੰਦਾ ਮੈਂ ਆਇਆ, ਅਸੀਂ ਮੇਰਾ ਮੇਰਾ ਇਹੀ ਸੀਗਾ, ਮੈਨੂੰ ਬੜਾ ਦੁੱਖ ਹੁੰਦਾ ਸੀ ਕਿ ਯਾਰ ਅਸੀਂ ਆਪਣੀ ਧਰਤੀ ਛੱਡ ਛੱਡ ਕੇ ਕਿਉਂ ਭੱਜੀ ਜਾਂਦੇ ਹਾਂ।
ਉਦੋਂ ਮੈਂ ਹਜੇ ਰਾਜਨੀਤੀ 'ਚ ਨਹੀਂ ਹੁੰਦਾ ਸੀ, ਉਦੋਂ ਵੀ ਮੈਂ ਯਾਰ ਮੁੰਡੇ ਬਾਹਰ ਹੀ ਜਾਈ ਜਾਂਦੇ ਆ ਯਾਰ, ਖਾਲੀ ਹੋ ਗਏ ਪਿੰਡਾਂ ਦੇ ਪਿੰਡ। ਫਿਰ ਭਗਤ ਸਿੰਘ ਹੋਰਾਂ ਨੂੰ ਕੀ ਜਵਾਬ ਦੇਈਏ ਫਿਰ ਵੀ ਉਹ ਅੰਗਰੇਜ਼ਾਂ ਨੂੰ ਕੱਢਣ ਲਈ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀਆਂ ਤੇ ਚੜ੍ਹ ਗਏ, ਅਸੀਂ ਅੰਗਰੇਜ਼ਾਂ ਕੋਲੇ ਪਹੁੰਚਣ ਨੂੰ ਤਰਸੀ ਜਾਂਦੇ ਹਾਂ ਵੀ ਲੈ ਜਾਓ ਜੀ। ਫਿਰ ਫਿਰ ਉਹਨਾਂ ਨੂੰ ਸ਼ਹੀਦ ਕਰਾਉਣ ਦੀ ਕੀ ਲੋੜ ਸੀ? ਉਹ ਵੀ ਨੱਬੇ ਨੱਬੇ ਸਾਲ ਦੀਆਂ ਉਮਰਾਂ ਭੋਗ ਲੈਂਦੇ ਜੇ ਉਹਨਾਂ ਕੋਲ ਹੀ ਜਾਣਾ ਸੀ ਜਾ ਕੇ ਉੱਥੇ। ਜਾਂ ਤਾਂ ਕੋਈ ਧਰਤੀ 'ਚ ਘਾਟ ਆ ਗਈ ਹੋਵੇ ਜਾਂ ਕੋਈ ਘਾਟ ਰੱਖੀ ਹੋਵੇ ਰੱਬ ਨੇ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਕੌਮ ਮਿਹਨਤੀ ਹੈ, ਗੁਰੂਆਂ ਦਾ ਆਸ਼ੀਰਵਾਦ ਹੈ, ਲਗਭਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ ਲੱਗਿਆ, ਲਗਭਗ ਹਰ ਦੂਜੇ ਤੀਜੇ ਪਿੰਡ 'ਚ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਨੇ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਸਾਡੇ ਸਾਡੇ 'ਚ ਘਾਟ ਕੀ ਰਹਿ ਗਈ? ਕਿਉਂ ਭੱਜਣ ਲੱਗ ਗਏ ਸੀ? ਘਾਟ ਰਹਿ ਗਈ ਸਿਸਟਮ ਦੀ। ਸਿਸਟਮ ਜਿਹੜਾ ਸੀਗਾ ਸਾਨੂੰ ਉਹ ਸਾਥ ਨਹੀਂ ਦੇ ਰਿਹਾ ਸੀ। ਅਸੀਂ ਬਥੇਰਾ ਸਿਸਟਮ ਦੇ ਹੱਕ 'ਚ ਭੁਗਤੇ, ਸਿਸਟਮ ਸਾਡੇ ਹੱਕ 'ਚ ਕਦੇ ਨਹੀਂ ਭੁਗਤਿਆ। ਸਾਨੂੰ ਮਜਬੂਰ ਹੋਣਾ ਪੈ ਗਿਆ, ਜ਼ਮੀਨਾਂ ਵੇਚ ਕੇ, ਮਾਂ ਦੀਆਂ ਬਾਲੀਆਂ ਵੇਚ ਕੇ, ਚਲੋ ਚਲੋ ਚੱਲੀਏ ਯਾਰ। ਫਿਰ ਜਦੋਂ, ਹਾਲਾਂਕਿ ਮੈਨੂੰ ਕੀ ਲੋੜ ਸੀ ਇਸ ਕੰਮ 'ਚ ਆਉਣ ਦੀ ਜੀ, ਮੈਂ ਤਾਂ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ ਵੀ ਫੇਲ ਹੋ ਗਿਆ ਵੀ ਹੁਣ ਉਹ ਇੱਧਰ ਆ ਗਿਆ ਨਾ। ਬੜਾ ਵਧੀਆ ਚੱਲ ਰਿਹਾ ਸੀ, ਬਾਲੀਵੁੱਡ ਤੱਕ ਦਾ ਸਫ਼ਰ ਹੋ ਗਿਆ ਸੀ। ਆ ਮੇਰੇ ਨਾਲ ਆਇਆ ਅੱਜ ਕਰਮਜੀਤ ਅਨਮੋਲ, ਇਹ ਸਾਡੇ ਨਾਲ ਜੁਗਨੂ 'ਚ ਜਾਂਦੇ ਹੁੰਦੇ ਸੀ, ਅੱਜ ਫਿਲਮਾਂ 'ਚ ਕਾਮਯਾਬੀਆਂ ਨੇ, ਸਾਰੀ ਟੀਮ ਸਾਡੀ ਹੋਈ ਹੈ। ਤੋ ਪਰ ਮੈਂ ਇਹ ਸੋਚਦਾ ਸੀ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ, ਤੇ ਲੋਕਾਂ ਦੇ ਚੁੱਲ੍ਹਿਆਂ 'ਚ ਤਾਂ ਅੱਗ ਬੁਝੀ ਜਾਂਦੀ ਹੈ। ਭੁੱਖੇ ਢਿੱਡ ਹਾਸਾ ਚੰਗਾ ਲੱਗਦਾ ਜੀ? ਪੇਟ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਮੈਂ ਕਿਹਾ ਯਾਰ ਚਲੋ ਕੋਸ਼ਿਸ਼ ਕਰਕੇ ਦੇਖਦੇ ਹਾਂ। ਹਾਲਾਂਕਿ ਬਾਹਲੇ ਵੱਡੇ ਸੀ ਉਹ, ਮਤਲਬ ਲੱਗਦੇ ਸੀ, ਬਾਅਦ ਚ ਪਤਾ ਲੱਗਿਆ ਵੀ ਐਡੇ ਹੈ ਨਹੀਂ ਸੀ ਉਹ, ਲੱਗਦੇ ਬਹੁਤ ਵੱਡੇ ਸੀ ਵੀ ਇਹ ਨਹੀਂ ਹਾਰਦੇ ਹੁੰਦੇ ਹੋਏ, ਹੈਨਾ। ਭਗਤ ਸਿੰਘ ਹੋਰੀ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੀ ਉਮਰ 'ਚ ਜਦੋਂ ਲੋਕਾਂ ਕੋਲੇ ਜਾ ਕੇ ਕਹਿੰਦੇ ਸੀ ਅੰਗਰੇਜ਼ਾਂ ਨੂੰ ਕੱਢ ਦਾਂਗੇ ਅਸੀਂ, ਲੋਕ ਹੱਸਦੇ ਸੀ ਉਹਨਾਂ ਤੇ। ਲੈ ਕਹਿੰਦੇ ਆਹ ਚਾਰ ਪੰਜ ਜਵਾਕ ਜੇ ਤੁਰੇ ਫਿਰਦੇ ਇਹ ਅੰਗਰੇਜ਼ਾਂ ਨੂੰ ਕੱਢਣਗੇ, ਕਹਿੰਦੇ ਇਹ ਕੱਢਣਗੇ, ਕਹਿੰਦੇ ਸਾਰਾ ਤਾਮ ਝਾਮ ਉਹਨਾਂ ਦਾ। ਪਰ ਉਹਨਾਂ ਨੂੰ ਜਨੂਨ ਸੀ ਨਾ, ਕੱਢਤੇ। ਫਿਰ ਅੱਜ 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 ਸਜਦਾ ਕਰਦੇ ਆ ਨਾ, ਫਿਰ ਮੇਲੇ ਲੱਗਦੇ ਆ ਨਾ ਫਿਰ ਅੱਜ ਉਹਨਾਂ ਦੇ। ਸੋ ਫਿਰ ਮੈਂ ਕਿਹਾ ਵੀ ਕੋਸ਼ਿਸ਼ ਤਾਂ ਕਰਕੇ ਦੇਖ ਲੈਂਦੇ ਹਾਂ, ਘੱਟੋ ਘੱਟ ਲਾਂਭਾ ਤਾਂ ਨਹੀਂ ਦੇਣਗੇ ਆਉਣ ਵਾਲੀਆਂ ਪੀੜ੍ਹੀਆਂ ਵੀ ਕੈਸਟਾਂ ਕੱਢ ਕੇ ਤੁਰ ਗਏ, ਫਿਲਮਾਂ ਬਣਾ ਕੇ ਤੁਰ ਗਏ, ਕੁਝ ਕਰ ਦਿੰਦੇ, ਇਹਨਾਂ ਦਾ ਵਿਰੋਧ ਹੀ ਕਰ ਦਿੰਦੇ।
ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਡਰ ਕੇ ਭੱਜਣ ਲੱਗ ਗਏ। ਇੱਕ ਚਿੜੀ ਜਾਇਆ ਕਰੇ ਛੱਪੜ 'ਚ, ਚੁੰਝ 'ਚ ਪਾਣੀ ਭਰ ਕੇ ਜੰਗਲ ਦੀ ਅੱਗ ਤੇ ਪਾ ਦਿਆ ਕਰੇ, ਫਿਰ ਜਾਇਆ ਕਰੇ, ਫਿਰ ਚੁੰਝ ਭਰ ਕੇ ਜੰਗਲ ਦੀ ਅੱਗ ਤੇ ਪਾ ਦਿਆ ਕਰੇ। ਜਦੋਂ ਦਸ ਪੰਦਰਾਂ ਵਾਰੀ ਐਂ ਕੀਤਾ, ਬਾਕੀ ਜਾਨਵਰ ਹੱਸਣ ਲੱਗ ਗਏ। ਕਹਿੰਦੇ ਚਿੜੀਏ ਭੋਲੀ ਐ ਤੂੰ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ, ਭੱਜਣ ਦੀ ਕਰ ਜਾਨ ਬਚਾ ਕੇ। ਉਹ ਕਹਿੰਦੀ ਮੈਨੂੰ ਵੀ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਇਹ ਅੱਗ ਨਹੀਂ ਬੁਝਣੀ, ਪਰ ਜਦੋਂ ਕਿਤੇ ਜੰਗਲ ਦੀ ਹਿਸਟਰੀ ਲਿਖੀ ਜਾਊਗੀ, ਤੁਹਾਡਾ ਸਾਰਿਆਂ ਦਾ ਨਾਮ ਜਾਨ ਬਚਾ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਕੋਸ਼ਿਸ਼ ਤਾਂ ਕੀਤੀ ਨਹੀਂ ਤਾਂ ਐਂ ਐਂ ਫਿਰਦੇ ਸੀ ਖੁੱਲੇ, ਪੰਜ ਸਾਲ ਉਹ, ਪੰਜ ਸਾਲ ਉਹ, ਤੂੰ ਆ ਗਿਆ ਮੈਂ ਮੈਨੂੰ ਨਾ ਕੁਛ ਕਹੀਂ, ਮੈਂ ਆ ਗਿਆ ਮੈਂ ਤੈਨੂੰ ਨਹੀਂ ਕੁਛ ਕਹਿੰਦਾ। ਸਮਝੌਤੇ ਹੋਏ ਪਏ ਸੀ। ਆਪਾਂ ਨੇ ਵੀ ਹੱਥ ਜੇ ਖੜੇ ਕਰਤੇ ਸੀ ਵੀ ਇਹੀ ਆਉਂਦੇ ਹੁੰਦੇ ਯਾਰ। ਜਦੋਂ ਸਾਡੇ ਵਰਗਿਆਂ ਨੇ ਮੈਦਾਨ ਚ ਆਉਣ ਦਾ ਫੈਸਲਾ ਕੀਤਾ, ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ, ਉਹਨੇ ਆਪਣੀ ਅਫਸਰੀ ਛੱਡੀ, ਇਨਕਮ ਟੈਕਸ ਦੇ ਕਮਿਸ਼ਨਰ ਹੈ ਅਰਵਿੰਦ ਕੇਜਰੀਵਾਲ, ਆਈ I T Kharagpur ਦੇ ਪੜ੍ਹੇ ਹੋਏ ਆ, ਦੇਸ਼ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਲੀਡਰ ਨੇ। ਉਹਨਾਂ ਦੀ ਪਤਨੀ ਵੀ I R S ਹੈ, Indian Revenue Service, income tax ਦੀ ਕਮਿਸ਼ਨਰ। ਨੌਕਰੀ ਛੱਡ ਕੇ ਕਹਿੰਦੇ ਆ ਜਾਓ ਯਾਰ ਇੱਧਰ ਚੱਲਦੇ ਆ। ਕਦੇ ਜੇਲ੍ਹ 'ਚ ਭੇਜ ਦਿੰਦੇ ਆ, ਕਦੇ ਝੂਠਾ ਪਰਚਾ ਪਾ ਦਿੰਦੇ ਆ, ਇੱਥੋਂ ਵਾਲੇ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਮਤਲਬ ਜਿਹੜਾ ਇਹਨਾਂ ਦੀ ਕੁਰਸੀ ਹਿਲਾਉਂਦਾ ਹੈ ਨਾ, ਉਹਨੂੰ ਤਾਂ ਇਹ ਪੈਂਦੇ ਨੇ ਬਸ ਵੀ ਐਂ ਕਿਉਂ, ਇਹ ਕਿਉਂ ਆ ਗਿਆ, ਇਹ ਤਾਂ ਇੱਥੇ ਹੀ। ਮਤਲਬ ਸਾਨੂੰ ਵੈਰਾਈਟੀ ਉਹ ਦੱਸਦੇ ਆ, ਇਹ ਕਿਹੋ ਜਿਹੀ ਵੈਰਾਈਟੀ ਆ ਗਈ। ਮੈਂ ਕਿਹਾ ਜੀ ਤੁਹਾਨੂੰ ਹਰਾਉਣ ਵਾਲੀ ਆ ਗਈ, ਵੈਰਾਈਟੀ ਆ ਗਈ। ਤੁਸੀਂ ਚੱਜ ਦੇ ਹੁੰਦੇ ਅਸੀਂ ਕਿਉਂ ਆਉਂਦੇ, ਸਾਨੂੰ ਕੀ ਲੋੜ ਪਈ ਸੀ? ਤੁਸੀਂ ਚੱਜ ਦੇ ਨਹੀਂ ਨਿਕਲੇ ਨਾ, ਤੁਹਾਡੇ ਤੋਂ ਦੁਖੀ ਹੋ ਕੇ ਅਸੀਂ ਆਏ ਹਾਂ। ਫਿਰ ਤਾਂ ਲੋਕਾਂ ਨੇ ਸਾਥ ਦਿੱਤਾ। ਮਤਲਬ ਮਜ਼ਾਕ ਕਰਦੇ, ਮਜ਼ਾਕ ਸਾਨੂੰ। ਜਦੋਂ ਮੈਂ ਚੌਦਾਂ ਚ ਲੜਨ ਲੱਗਿਆ ਨਾ ਸੰਗਰੂਰ ਤੋਂ, ਪੋਸਟਰ ਤਾਂ ਛਪਾਉਣੇ ਹੀ ਸੀਗੇ, ਹੁਣ ਹੱਥ ਬੰਨ੍ਹ ਕੇ ਫੋਟੋ ਖਿਚਾ ਲਈ ਮੈਂ, ਤੇ ਪੋਸਟਰ ਲੱਗ ਗਏ ਕੰਧਾਂ ਤੇ। ਮਨ ਮਜ਼ਾਕ ਕਰਦੇ ਸੀ। ਅਕਾਲੀ ਦਲ ਉਦੋਂ ਅਕਾਲੀ ਦਲ ਵੱਲੋਂ ਸੀ, ਅੱਜ ਕੱਲ੍ਹ ਨਹੀਂ ਹੈਗੇ ਅਕਾਲੀ ਦਲ 'ਚ। ਇੱਕ ਤਾਂ ਇਹ ਵੀ ਹੈ ਲੀਡਰਾਂ ਦਾ ਨਾ ਪਤਾ ਕਰਨਾ ਪੈਂਦਾ ਇਹਨਾਂ ਦਾ ਵੀ ਅੱਜ ਕੱਲ੍ਹ ਕਿੱਥੇ ਨੇ ਇਹ। ਕਈਆਂ ਨੂੰ ਤਾਂ ਆਪ ਨੂੰ ਨਹੀਂ ਪਤਾ ਹੁੰਦਾ, ਭੋਗ ਭੂਗ ਤੇ ਜਾਣ ਵੇਲੇ ਡਰਾਈਵਰ ਤੋਂ ਪੁੱਛਦੇ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਾਂਗੇ ਅੱਜ, ਇੰਨੀਆਂ ਬਦਲ ਲੈਂਦੇ ਆ। ਤੇ ਮਜ਼ਾਕ ਕੀਤਾ ਕਿ ਸੁਖਦੇਵ ਸਿੰਘ ਢੀਂਡਸੇ ਨੇ, ਕਹਿੰਦਾ ਭਗਵੰਤ ਮਾਨ ਦੀ ਫੋਟੋ ਦੇਖੀ, ਕਹਿੰਦਾ ਮੈਂ ਆਉਂਦੇ ਆਉਂਦੇ ਨੇ ਗੱਡੀ 'ਚ ਪੋਸਟਰ ਦੇਖਿਆ, ਉਹਦੀ ਫੋਟੋ ਦੇਖ ਕੇ ਕਹਿੰਦਾ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਹੱਸ ਲਓ, ਵੀਹ ਕੁ ਦਿਨ ਰਹਿ ਗਏ ਵੋਟਾਂ 'ਚ, ਮੇਰੀ ਫੋਟੋ ਦੇਖ ਕੇ ਹੱਸ ਲਓ। ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਰੋਇਆ ਕਰੋਗੇ ਤੁਸੀਂ। ਅੱਜ ਮੇਰਾ ਨਾਂ ਲੈ ਕੇ ਦੇਖੋ, ਜਿਹੜੇ ਮਰਜ਼ੀ ਲੀਡਰ ਮੂਹਰੇ ਚੀਕ ਮਾਰਦਾ, ਇਹ ਨਾ ਉਹਦਾ ਨਾਂ ਨਾ ਲਓ ਯਾਰ। ਉਹ ਮੈਂ ਕੀ ਕਹਿਣਾ ਭਰਾਵੋ ਤੁਹਾਨੂੰ, ਮੈਂ ਸੱਚ ਦੱਸਤਾ ਬਸ ਲੋਕਾਂ ਨੂੰ ਵੀ ਆਹ ਸੱਚ ਆ, ਓਏ ਲੁੱਟੀ ਜਾਂਦੇ ਆ, ਓਏ ਆਹ ਸੱਚ ਆ ਅਸਲ 'ਚ। ਉਹ ਇਹਨਾਂ ਨੂੰ ਹਟਾ ਦਿਓ, ਆਪਾਂ ਹਟਾ ਸਕਦੇ ਆ ਇਹਨਾਂ ਨੂੰ, ਵੋਟਾਂ ਪਾ ਦਿਓ, ਵੋਟਾਂ ਨਾਲ ਹਟ ਜਾਣਗੇ। ਕੱਲ ਨੂੰ ਜੇ ਮੈਂ ਨਾ ਹੀ ਕੰਮ ਕਰੂੰਗਾ, ਮੈਨੂੰ ਹਟਾ ਦਿਓ ਯਾਰ। ਇਹ ਕੋਈ ਕੁੰਭ ਦਾ ਮੇਲਾ ਬਾਰਾਂ ਸਾਲਾਂ ਬਾਅਦ ਆਊਗਾ। ਹੁਣ ਆ ਗਈ ਥੱਲੇ ਧਰਤੀ ਤੇ ਆ ਗਿਆ। ਹੰਕਾਰ ਬਹੁਤ ਵੱਡੀ ਜਿਹੜੀ ਆਕਾ, ਪਰਸੋਂ ਹੀ ਟੁੱਟਿਆ ਹੰਕਾਰ ਕਈਆਂ ਦਾ। ਉਹ ਤੁਰਦੇ ਹੀ ਆਏ ਜੋ ਕਬੱਡੀ ਪਾਉਣ ਜਾਂਦੇ ਹੁਣ ਲੋਕਾਂ ਵੱਲ ਐ ਯਾਰ, ਗੱਲ ਹੈ ਕੋਈ ਆਰਾਮ ਨਾਲ ਤੁਰ ਲੋ ਯਾਰ। ਲੋਕ ਨਹੀਂ ਬਰਦਾਸ਼ਤ ਕਰਦੇ, ਫਿਰ ਲੋਕ ਕਹਿੰਦੇ ਕੋਈ ਗੱਲ ਨਹੀਂ ਕਰਾਂਗੇ ਠੀਕ ਫਿਰ, ਕਿਉਂਕਿ ਵਾਰੀ ਤਾਂ ਲੋਕਾਂ ਦੀ ਵੀ ਆਉਂਦੀ ਹੈ ਨਾ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਸੋ ਇਸ ਕਰਕੇ ਆ ਜਿਹੜਾ ਇਹੋ ਜਿਹੇ ਫੰਕਸ਼ਨ ਸਮਾਗਮ ਹੋਣੋਂ ਹੀ ਹਟ ਗਏ ਸੀ ਪੰਜਾਬ 'ਚ, ਨਿਯੁਕਤੀ ਵੰਡ ਸਮਾਰੋਹ ਤਾਂ ਹੋਣੋਂ ਹੀ ਹਟ ਗਏ ਸੀ। ਇਹ ਕਿਸੇ ਨੌਕਰੀ ਦਿੱਤੀ ਨਹੀਂ ਜੀ ਕਿਸੇ ਨੂੰ, ਜੇ ਦਿੱਤੀ ਹੈ ਤਾਂ ਆਪਦਿਆਂ ਨੂੰ ਦਿੱਤੀ ਹੈ, ਜੇ ਕਿਸੇ ਹੋਰ ਨੂੰ ਦਿੱਤੀ ਹੈ ਤਾਂ ਪੈਸੇ ਲੈ ਕੇ ਦਿੱਤੀ ਹੈ। ਸੋ ਮੈਂ ਹੁਣ ਇੱਕ ਤੁਹਾਡੇ ਨਾਲ ਤੋਂ ਵਾਅਦਾ ਲੈਣਾ ਚਾਹੁੰਦਾ, ਜੇ ਅੱਜ ਤੁਸੀਂ ਇੱਥੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਤੋਂ ਜਾ ਕੇ ਕੁਰਸੀਆਂ ਤੇ ਬੈਠੋਗੇ, ਤਾਂ ਜਦੋਂ ਕੁਰਸੀ ਤੇ ਬੈਠੋਗੇ ਨਾ, ਉੱਥੇ ਵੀ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਤੋਂ ਕੰਮ ਕਰਦੇ ਹੋ ਲੋਕਾਂ ਦੇ। ਮੇਰੇ ਬੱਤੀ ਦੰਦ ਨੇ, ਮੇਰੀਆਂ ਗੱਲਾਂ ਕਈਆਂ ਸੱਚੀਆਂ ਹੁੰਦੀਆਂ। ਮੇਰੀ ਮਾਂ ਕਹਿੰਦੀ ਕਦੇ ਕਦੇ ਵੀ ਜ਼ਿਆਦੇ ਨਾ ਬੋਲਿਆ ਕਰ ਪੁੱਤ, ਵੀ ਤੇਰੇ ਬੱਤੀ ਦੰਦ ਨੇ, ਤੇਰੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ। ਤੁਸੀਂ ਜੇ ਆਹ ਕੰਮ ਕਰ ਦੋਗੇ ਨਾ ਲੋਕਾਂ ਦਾ, ਜੋ ਦੁਆਵਾਂ ਤੁਹਾਨੂੰ ਮਿਲਣਗੀਆਂ ਉਹਦਾ ਦੁਨੀਆ ਦੀ ਕਰੰਸੀ 'ਚ ਕੋਈ ਮੁੱਲ ਨਹੀਂ ਪੈਣ ਪਾ ਸਕਦਾ। ਬਿਜਲੀ ਫ੍ਰੀ ਵੀ ਕੀਤੀ ਹੈ, ਥਰਮਲ ਪਲਾਂਟ ਵੀ ਖਰੀਦੇ ਹੈ, ਕੋਲੇ ਦੀਆਂ ਖਾਨਾਂ ਵੀ ਚਲਾਈਆਂ ਨੇ, ਤੇ ਕਦੇ ਐਂ ਵੀ ਨਹੀਂ ਕਿਹਾ ਖਜ਼ਾਨਾ ਖਾਲੀ ਹੈ। ਨਹੀਂ ਤਾਂ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਮੈਂ ਕਿਹਾ ਜਿਹੜਾ ਹੀ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ, ਪੀਪਾ ਕਹੋ ਉਹਨੂੰ। ਫਿਰ ਜਦੋਂ ਖਜ਼ਾਨਾ ਤਾਂ ਹੁੰਦਾ ਨਾ ਉਹ 'ਚ ਕੁਝ ਹੋਵੇ, ਖਾਲੀ ਨੂੰ ਤਾਂ ਪੀਪਾ ਹੀ ਕਹਾਂਗੇ ਆਪਾਂ। ਨਾ ਕੋਈ ਕਾਲਜ ਬਣਾਇਆ, ਨਾ ਯੂਨੀਵਰਸਿਟੀ ਬਣਾਈ, ਨਾ ਕੋਈ ਨੌਕਰੀ ਦਿੱਤੀ ਤੁਸੀਂ, ਨਾ ਸਕੂਲ ਬਣਾਇਆ, ਨਾ ਸੜਕਾਂ ਬਣਾਈਆਂ। ਸੜਕਾਂ ਪ੍ਰਾਈਵੇਟ ਕੰਪਨੀਆਂ ਨੇ ਬਣਾਈਆਂ, ਉਹਨਾਂ ਨੇ ਟੋਲ ਟੈਕਸ ਲਾ ਲਏ, ਤੇ ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ? ਲੋਕ ਤਾਂ ਟੈਕਸ ਦਿੰਦੇ ਰਹੇ ਨਾ, ਲੋਕਾਂ ਵੱਲੋਂ ਟੈਕਸ 'ਚ ਕਮੀ ਤਾਂ ਨਹੀਂ ਆਈ ਨਾ, ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ? ਦਿਓ ਸਾਹਿਬ, ਸੋ ਇਸ ਕਰਕੇ ਰੰਗਲੇ ਪੰਜਾਬ ਦੇ ਰੰਗ ਹੌਲੀ ਹੌਲੀ ਉੱਗਣ ਲੱਗ ਗਏ। ਥੋੜ੍ਹਾ ਟਾਈਮ ਤਾਂ ਲੱਗ ਜਾਂਦਾ, ਇੱਕਦਮ ਤਾਂ ਨਹੀਂ ਹੁੰਦਾ। ਜੇ ਤੁਸੀਂ ਫੀਤਿਆਂ ਵਾਲੇ ਬੂਟ ਜਿਹੜੇ ਹੁੰਦੇ ਨੇ ਨਾ, ਜਦੋਂ ਤਿੰਨ ਦਿਨ ਫੀਤੇ ਨਾ ਖੋਲੋ, ਚੌਥੇ ਦਿਨ ਜਾਂ ਤਾਂ ਸੂਆ ਪਾ ਕੇ ਜਾਂ ਚਮਚੇ ਦੀ ਡੰਡੀ ਜੀ ਫਸਾ ਕੇ ਵਿੱਚ ਫਿਰ ਐਂ ਖੋਲ੍ਹਣਾ ਪੈਂਦਾ। ਤਿੰਨ ਦਿਨਾਂ 'ਚ ਗੰਢ ਜੰਮ ਜਾਂਦੀ ਹੈ। ਮੈਨੂੰ ਤੁਸੀਂ ਪਝੱਤਰ ਸਾਲ ਪੁਰਾਣੀ ਜੰਮੀ ਹੋਈ ਗੰਢ ਫੜਾਤੀ, ਕਹਿੰਦੇ ਖੋਲ ਇਹਨੂੰ। ਹੁਣ ਖੋਲੂੰਗਾ ਹੌਲੀ ਹੌਲੀ, ਟਾਈਮ ਤਾਂ ਟਾਈਮ ਲੱਗ ਜੂ, ਖੋਲ ਲੂੰਗਾ ਖੋਲ ਲੂੰਗਾ ਮੈਂ, ਇਸੇ ਕੰਮ ਤੇ ਹੀ ਹੁਣ। ਸੋ ਜਿੰਨਾ ਪਿਆਰ ਸਤਿਕਾਰ ਮਿਲ ਰਿਹਾ, ਇਹ ਤੋਂ ਵੱਧ ਹੋਰ ਕੀ ਕਰੀਏ। ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਲੋਕ ਕਿਤੇ ਪਿਆਰ ਐ ਛੇਤੀ ਮਿਲਦਾ ਨਹੀਂ ਜੀ। ਲੋਕਾਂ ਲੋਕ ਆਪਣੇ ਦਿਲਾਂ ਦੇ ਪਾਸਵਰਡ ਨਹੀਂ ਦਿੰਦੇ ਐ। ਇਹ ਕੋਈ ਪੁਰਾਣੇ ਜਨਮਾਂ ਦੀ ਪੁੰਨ ਸਾਹਮਣੇ ਆਏ ਨੇ ਜਿਹੜਾ ਇੰਨਾ ਪਿਆਰ ਮਿਲ ਜਾਂਦਾ। ਫੁੱਲਾਂ ਨਾਲ ਮੇਰੀ ਪੱਗ ਭਰ ਜਾਂਦੀ ਹੈ, ਗੱਡੀ ਭਰ ਜਾਂਦੀ ਹੈ। ਕਈ ਵਾਰ ਤਾਂ ਗੱਡੀ ਰੋਕਣੀ ਪੈਂਦੀ ਹੈ ਵੀ ਜਗ੍ਹਾ ਤਾਂ ਬਣਾਓ ਬੈਠਣ ਨੂੰ, ਹੁਣ ਫੁੱਲ ਜ਼ਿਆਦੇ ਹੋ ਗਏ ਗੱਡੀ 'ਚ। ਕਿੱਥੇ ਤਾਂ ਆਹ ਪਿਆਰ ਹੈ, ਕਿੱਥੇ ਉਹ ਨੇ ਦੂਜੇ ਆ ਦੂਜੀਆਂ ਪਾਰਟੀਆਂ ਵਾਲੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲਾਂ ਨਾਲ ਜਾਣ ਸ਼ਾਮ ਪਿਛਲਾ ਤਾਂ ਲਈ ਜਾਂਦੇ ਆ। ਮਤਲਬ ਮੈਂ ਇੱਕ ਕਿਸੇ ਉਹ 'ਚ ਕੀਤਾ ਸੀਗਾ ਵਿਅੰਗ ਸੀਡੀ 'ਚ ਵੀ ਲੀਡਰਾਂ ਦਾ, ਮੈਨੂੰ ਕੀ ਪਤਾ ਸੀ ਮੈਨੂੰ ਵੀ ਬਣਨਾ ਪੈ ਜੂ। ਉਹ ਤਾਂ ਲੀਡਰਾਂ ਦਾ, ਪੁਲਿਸ ਦਾ, ਜੁਗਨੂ 'ਚ ਤੁਸੀਂ ਦੇਖਦੇ ਰਹੇ ਹੋਵੋਗੇ ਹਨਾ। ਉਹ ਕਈ ਵਾਰੀ ਹੁਣ ਵੀ ਮੇਰੇ ਸਾਹਮਣੇ ਆ ਜਾਂਦੇ ਕੋਈ ਕਲਿੱਪ ਜਾਂ ਮੈਂ ਆਪ ਹੀ ਸੋਚੀ ਜਾਂਦਾ ਯਾਰ ਆਹ ਕਦੋਂ ਕੁ ਬੋਲਤਾ ਸੀ ਆਪਾਂ ਨੇ। ਹੈ ਸੱਚਾ, ਪਰ ਉਹ ਗੱਲ ਸੱਚੀ ਆ। ਉਹ ਇੱਕ ਮੈਨੂੰ ਬੜੀ ਵਧੀਆ ਲੱਗੀ, ਮੈਨੂੰ ਮੈਂ ਭੁੱਲ ਗਿਆ ਸੀ ਉਹ ਵੀ ਕਦੇ ਰਾਜਨੀਤੀ ਇਸ ਦੇਸ਼ ਦੀ ਇੰਨੀ ਇਮਾਨਦਾਰ ਹੁੰਦੀ ਸੀ ਕਿ ਜਿਹੜਾ ਕੈਂਡੀਡੇਟ ਹੁੰਦਾ ਸੀ, ਉਮੀਦਵਾਰ, ਉਹ ਆਪਣੇ ਪ੍ਰਧਾਨ ਕੋਲੇ, ਪਾਰਟੀ ਦੇ ਪ੍ਰਧਾਨ ਕੋਲ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਕਹਿੰਦੇ ਅੱਜ ਵੀ ਇਹੀ ਹੈ, ਪਰ ਉਲਟੇ ਉਲਟੇ ਕੰਮ ਵਾਸਤੇ, ਪ੍ਰਧਾਨ ਜੀ ਇਸ ਇਲਾਕੇ 'ਚੋਂ ਨਾ ਟਿਕਟ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮਤਲਬ ਕਰਤੂਤਾਂ ਵੀ ਕੋਈ ਅਣਜਾਣ ਜਿਹਾ ਇਲਾਕਾ ਦਿਓ ਜਿੱਥੇ ਮੈਨੂੰ ਜਾਣਦੇ ਨਾ ਹੋਣ ਵੀ ਮੈਂ ਕਿੰਨਾ ਕੁ ਵੱਡਾ ਲੁਟੇਰਾ, ਕਿੱਡਾ ਕੁ ਵੱਡਾ ਮੈਂ ਲੁੱਟਣ ਦਾ ਕੰਮ ਕਰਦਾ। ਉਹ ਲੀਡਰਾਂ ਦਾ ਕੀਤਾ ਸੀ ਕਿ ਝੂਠ ਬੋਲਣ ਦੀ ਆਦਤ ਜਿਹੜੀ ਲੀਡਰਾਂ ਦੀ, ਉਹਨੂੰ ਇੰਨਾ ਜ਼ਿਆਦਾ ਲੋਕਾਂ ਨੇ ਅਡਾਪਟ ਕਰ ਲਿਆ, ਖੂਨ 'ਚ ਹੀ ਆ ਗਿਆ ਵੀ ਝੂਠ ਹੀ ਬੋਲਦੇ ਹੋਣੇ।
ਦਿੱਲੀ ਤੋਂ ਤੀਹ ਚਾਲੀ ਲੀਡਰ ਕਹਿੰਦੇ ਵੀ ਮਨਾਲੀ ਚੱਲਦੇ ਆ, ਕੁੱਲੂ ਮਨਾਲੀ ਘੁੰਮਣ, ਤੇ ਸਿਕਿਉਰਿਟੀ ਨਹੀਂ ਲੈਣੀ ਨਾਲ, ਸਿਕਿਉਰਿਟੀ ਲਾਵਾਂਗੇ ਬਾਹਰ ਸਿਵਲ 'ਚ, ਵੀ ਆਪਣੀ ਪ੍ਰਾਈਵੇਸੀ ਚਾਹੀਦੀ ਹੈ, ਬੱਸ 'ਚ ਆਪਾਂ ਜਾਵਾਂਗੇ। ਵਧੀਆ ਲਗਜ਼ਰੀ ਬੱਸ ਕਰ ਲਈ ਉੱਥੋਂ ਦਿੱਲੀ ਤੋਂ, ਅੰਤਾਕਸ਼ਰੀ ਗਾਉਂਦੇ ਹੀ ਜਾਂਦੇ ਸੀ। ਜਾ ਰਹੇ ਨੇ, ਅੰਬਾਲੇ ਤੋਂ ਆ ਕੇ ਰਾਜਪੁਰੇ ਕੋਲੇ ਆਏ, ਬੱਸ ਇੱਕ ਖੱਡੇ 'ਚ ਪਲਟ ਗਈ। ਉੱਥੇ ਕੋਈ ਖੇਤਾਂ 'ਚ ਕਿਸਾਨ ਕੰਮ ਕਰੀ ਜਾਂਦਾ ਸੀ, ਉਹਨੇ ਬੱਸ ਦੇ ਉੱਤੇ ਮਿੱਟੀ ਪਾਤੀ। ਸਿਕਿਉਰਿਟੀ ਨੂੰ ਚਿੰਤਾ ਲੱਗ ਗਈ, ਇੱਕ ਪੁਆਇੰਟ ਤੋਂ ਬੱਸ ਲੰਘ ਗਈ ਸੀ, ਦੂਜੇ ਪੁਆਇੰਟ ਤੱਕ ਪਹੁੰਚੀ ਨਹੀਂ। ਉਹਨਾਂ ਨੇ ਸਰਚ ਕਰਨਾ ਸ਼ੁਰੂ ਕਰਤਾ ਦੋਨੇ ਪੁਆਇੰਟਾਂ ਦੇ ਵਿਚਾਲੇ। ਤੇ ਉਸੇ ਕਿਸਾਨ ਨੂੰ ਪੁੱਛਿਆ, ਕਹਿੰਦੇ ਇਸ ਰੰਗ ਦੀ ਤੇ ਇਸ ਨੰਬਰ ਦੀ ਬੱਸ ਸੀ, ਦੇਖੀ ਹੈ? ਉਹ ਹੁਣ ਜਿਵੇਂ ਆਪਾਂ ਪੰਜਾਬੀ ਹਿੰਦੀ ਬੋਲਦੇ ਹਾਂ ਉਸ ਹਿਸਾਬ ਦੀ ਹੋਈ, ਚੰਦੂ ਮਾਜਰਾ ਸਟਾਈਲ। हाँ, कहता यहां पलट गई थी। कहते अब कहां गई? मैंने ऊपर मिट्टी डाल दी। कहते इसका मतलब उसमें जो सभी नेता लोग सवार थे तीस पैंतीस, सब मर गए थे? मरे नहीं थे, अभी बीस पच्चीस रौला पा रहे थे कि हम अभी जिंदा हैं, हमें बाहर निकालो। मैंने कहा लीडर हैं, झूठ ही बोल रहे होंगे, मिट्टी डालो। ਅੱਜ ਤੋਂ ਵੀਹ ਸਾਲ ਪਹਿਲਾਂ ਦੀ ਗੱਲ ਹੋਊਗੀ ਇਹ, ਮੈਂ ਤਾਂ ਉਦੋਂ ਦਾ ਲੱਗਿਆ ਹੋਇਆ ਇਹਨਾਂ ਦੇ ਮਗਰ। ਚਲੋ ਹੁਣ ਸ਼ੁਕਰ ਹੈ ਉਹ ਘਰੇ ਬਹਿ ਗਏ, ਸਾਰੇ ਬਹਿ ਗਏ, ਦੋ ਤਿੰਨ ਰਹਿੰਦੇ ਸੀ ਉਹ ਪਰਸੋਂ ਬਹਿ ਗਏ। ਜਿੱਤ ਕੇ ਐਡੇ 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 ਮਹਿਲ ਨੇ ਇਹਨਾਂ ਦੇ, ਤਿਹਾੜ ਜੇਲ੍ਹ ਤੋਂ ਉੱਚੀਆਂ ਉੱਚੀਆਂ ਇਹਨਾਂ ਦੀਆਂ ਕੰਧਾਂ ਨੇ ਘਰਾਂ ਦੀਆਂ, ਉਹ ਐਡੇ ਐਡੇ ਦਰਵਾਜ਼ੇ ਨੇ, ਤਿੰਨ ਜਾਣੇ ਲਾਉਂਦੇ ਹੋਣਗੇ ਕੁੰਡਾ, ਜਿੱਤ ਕੇ ਕੁੰਡੇ ਹੀ ਲਾ ਲੈਂਦੇ ਸੀ ਅੰਦਰੋਂ, ਟੀ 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 ਬੰਦ, ਵੀ ਲੋਕ ਨਾ ਆ ਜਾਣ ਕਿਤੇ। ਹੁਣ ਪੌਣੇ ਪੰਜ ਸਾਲ ਉਹਦੇ ਨਜ਼ਾਰੇ ਲਏ, ਪੌਣੇ ਪੰਜ ਸਾਲ ਬਾਅਦ ਆਲੇ ਦੁਆਲੇ ਵਾਲੇ ਕਹਿਣ ਲੱਗ ਜਾਂਦੇ ਸੀ ਅਫਸਰ ਵਗੈਰਾ, ਸਰ ਹੁਣ ਵੋਟ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਆ ਗਈਆਂ, ਕੁੰਡਾ ਖੋਲ ਲਈਏ। ਕਹਿੰਦੇ ਖੋਲ ਲਓ। ਫੇਰ ਲੱਗ ਗਏ ਤਿੰਨ ਜਾਣੇ, ਕੁੰਡਾ ਤਾਂ ਖੋਲ ਲਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ। ਉਹ ਕਹਿੰਦੇ ਨਹੀਂ ਜੀ ਲੱਕੜ ਨਹੀਂ ਫੁੱਲੀ। ਕਹਿੰਦੇ ਫੇਰ ਕਿਉਂ ਨਹੀਂ ਖੁੱਲਦਾ? ਕਹਿੰਦੇ ਲੋਕ ਬਾਹਰੋਂ ਲਾ ਗਏ ਜੀ, ਲੋਕਾਂ ਨੇ ਬਾਹਰੋਂ ਲਾਤਾ। ਕਹਿੰਦੇ ਰਹੋ ਅੰਦਰ ਹੀ। ਚਲੋ ਸ਼ੁਕਰ ਹੈ ਅੱਜ ਇੱਕ ਤਾਂ ਊਂ ਖੁਸ਼ੀ ਵਾਲਾ ਦਿਨ ਹੈ, ਚਲੋ ਪਰ ਮੇਰੇ ਬਹਾਨੇ ਹੀ ਸਹੀ, ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਤਾਂ ਆਈ ਹੈ ਯਾਰ। ਆਹੀ ਤਾਂ ਹੱਸਦਾ ਖੇਡਦਾ ਪੰਜਾਬ ਸੀ ਸਾਡਾ, ਕਿੱਧਰ ਸਾਨੂੰ ਲੈ ਗਏ ਤੁਰ ਤੋਰ ਕੇ ਇਹ।
ਰੋਂਦਾ ਪਿੱਟਦਾ ਪੰਜਾਬ ਬਣਾ ਕੇ ਰੱਖਤਾ ਸੀ। ਆਪਾਂ ਇਕੱਠੇ ਹੋ ਰਹਾਂਗੇ। ਪੰਜਾਬ ਸਰਕਾਰ ਦੇ ਪਰਿਵਾਰ 'ਚ ਤੁਹਾਡਾ ਸਵਾਗਤ ਕਰਦਾ ਔਰ ਉਮੀਦ ਕਰਦਾ ਕਿ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਓਗੇ। ਔਰ ਜਿਹੜੇ ਬੰਦੇ ਦਾ ਕੰਮ ਹੋ ਗਿਆ ਤੁਹਾਡੇ, ਕਿਉਂਕਿ ਤੋਂ ਤੜਕੀ ਬੰਦਾ ਨਾ ਗੁਰਦੁਆਰੇ, ਮੰਦਰ, ਮਸਜਿਦ ਜਾ ਕੇ ਆਉਂਦਾ ਸਰਕਾਰ ਦੇ ਕਿਸੇ ਦਫ਼ਤਰ ਜਾਣ ਤੋਂ ਪਹਿਲਾਂ, ਵੀ ਪ੍ਰਮਾਤਮਾ ਤੇਰਾ ਹੀ ਰੂਪ ਬੈਠਾ ਹੋਵੇ ਉਹ ਕੁਰਸੀ ਤੇ, ਕੰਮ ਹੋ ਜੇ ਅੱਜ ਤਾਂ ਕਬੀਲਦਾਰੀ ਲੀਹ ਤੇ ਆ ਜਾਊਗੀ। ਤੇ ਮੂਹਰੋਂ ਤੁਸੀਂ ਜੇ ਜਵਾਬ ਦੇ ਦੋ ਤਾਂ ਸਮਝ ਲਓ ਰੱਬ ਦੀ ਦੁਆ ਮੋੜਤੀ। ਤੇ ਜੇ ਤੁਸੀਂ ਕੰਮ ਕਰਤਾ, ਬਜ਼ੁਰਗੋ ਕੋਈ ਗੱਲ ਨਹੀਂ, ਦੋ ਕੁ ਕਾਗਜ਼ ਘੱਟ ਨੇ, ਮੈਂ ਆਪੇ ਠੀਕ ਕਰਾ ਲੈਣਾ, ਤੁਸੀਂ ਇੱਥੇ ਬੈਠੋ। ਉਹ ਫਿਰ ਗੁਰਦੁਆਰਾ ਸਾਹਿਬ ਜਾ ਕੇ, ਮੰਦਰ, ਮਸਜਿਦ ਜਾ ਕੇ ਕਹੂਗਾ ਤੇਰੇ ਰੂਪ ਸੀ, ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ, ਹੋਰ ਦੁਆਵਾਂ ਮਿਲਣਗੀਆਂ ਤੁਹਾਨੂੰ। ਸੋ ਫਾਜ਼ਿਲਕਾ ਤੋਂ ਮੁੰਡੇ ਆ ਮਿਲੇ ਆ, ਅੰਮ੍ਰਿਤਸਰ ਤੋਂ ਮਿਲੇ ਆ, ਮੋਹਾਲੀ ਦੇ, ਸੰਗਰੂਰ ਦੇ, ਬਰਨਾਲੇ ਦੇ, ਗੁਰਦਾਸਪੁਰ ਦੇ, ਹੈ ਨਾ, ਜੰਡਿਆਲਾ ਗੁਰੂ ਦੇ। ਸੋ ਸਾਰੇ ਪੰਜਾਬ ਤੋਂ ਤੁਸੀਂ ਇਕੱਠੇ ਹੋਏ ਹੋ। ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਨੇ ਔਰ ਤਰੱਕੀਆਂ ਕਰਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। और लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਮਿਲਦੇ ਗਿਲਦੇ ਰਵਾਂਗੇ, ਤਰੱਕੀਆਂ ਕਰੋ, ਹੋਰ ਵੱਡੇ ਅਫਸਰ ਬਣੋ, ਹੋਰ ਵੱਡੀਆਂ ਕੁਰਸੀਆਂ ਤੇ ਬੈਠੋ ਔਰ ਪੰਜਾਬ ਦੁਬਾਰੇ ਰੰਗਲਾ ਪੰਜਾਬ ਬਣੇ ਔਰ ਪੰਜਾਬ ਤਰੱਕੀ ਕਰੇ ਔਰ ਨੰਬਰ ਵਨ ਸੂਬਾ ਬਣਾਉਣਾ ਪੰਜਾਬ। ਜਿੱਦੇ ਪੰਜਾਬ ਨੰਬਰ ਵਨ ਸੂਬਾ ਬਣ ਗਿਆ, ਦੇਸ਼ ਆਪੀ ਬਣ ਜਾਊਗਾ ਨੰਬਰ ਵਨ ਪੰਜਾਬ ਤੋਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।